ਹੈਲੋ ਫਰੈਂਡਸ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਜੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਆਪਣੀ ਸਕਿਨ ਦੀ ਕੇਅਰ ਕਰ ਰਹੇ ਹੋਵੋਗੇ। ਤੇ ਅੱਜ ਲੈ ਕੇ ਆਏ ਆ ਜੀ ਆਪਾਂ ਵਲੌਗ ਟਮਾਟਰ ਦੇ ਕੀ ਫਾਇਦੇ ਨੇ। ਟਮਾਟਰ ਦੇ ਵੈਸੇ ਆਪਣੇ ਖਾਣ ਦੇ ਵਿੱਚ ਤਾਂ ਫਾਇਦੇ ਹੈ ਹੀ ਨੇ, ਬਟ ਇਹ ਟਮਾਟਰ ਨੂੰ ਆਪਾਂ ਸਕਿਨ 'ਤੇ ਵੀ ਯੂਜ਼ ਕਰ ਸਕਦੇ ਹਾਂ ਤੇ ਸਕਿਨ 'ਤੇ ਵੀ ਆਪਾਂ ਇਹ ਟਮਾਟਰ ਨੂੰ ਯੂਜ਼ ਕਰਕੇ ਗਲੋ ਲੈ ਕੇ ਆ ਸਕਦੇ ਹਾਂ। ਜੇ ਕਿਤੇ ਪਾਰਟੀ 'ਤੇ ਜਾਣਾ ਹੋਵੇ ਆਪਾਂ ਅਚਾਨਕ, ਤੇ 5 ਮਿੰਟ ਪਹਿਲਾਂ ਇਸ ਟਮਾਟਰ 'ਤੇ ਕੁਛ ਚੀਜ਼ਾਂ ਦੀ ਮਸਾਜ ਕਰਨ ਤੋਂ ਬਾਅਦ ਆਪਣੇ ਚਿਹਰੇ 'ਤੇ ਇੱਦਾਂ ਦਾ ਗਲੋ ਆਊਗਾ ਕਿ ਤੁਸੀਂ ਪਾਰਟੀ 'ਤੇ ਬਿਨਾਂ ਹੀ ਫੇਸ਼ੀਅਲ ਜਾਂ ਬਲੀਚ ਕਰੇ ਤੋਂ ਬਗੈਰ ਉੱਦਾਂ ਦਾ ਗਲੋ ਲਿਆ ਸਕਦੇ ਹੋ। ਤੇ ਇੱਥੇ ਆਪਾਂ ਇੱਕ ਟਮਾਟਰ ਲਿਆ, ਉਹਨੂੰ ਵਿੱਚੋਂ ਕਟਿੰਗ ਕਰ ਲਿਆ ਤੇ ਇੱਥੇ ਇੱਕ ਲਈ ਆ ਚੀਨੀ ਤੇ ਇੱਕ ਲਈ ਆਪਾਂ ਹਲਦੀ। ਤੇ ਹਲਦੀ ਆਪਾਂ ਇੱਕ ਚੁਟਕੀ ਭਰ ਲੈਣੀ ਆ, ਜ਼ਿਆਦਾ ਹਲਦੀ ਆਪਾਂ ਨਹੀਂ ਲੈਣੀ ਕਿਉਂਕਿ ਜ਼ਿਆਦਾ ਫੇਸ ਯੈਲੋ ਵਗੈਰਾ ਹੋ ਜਾਂਦਾ ਵਾ। ਸਿਰਫ ਇੱਕ ਟਮਾਟਰ ਨੂੰ ਆਪਾਂ ਯੂਜ਼ ਹਲਦੀ 'ਚ ਕਰਾਂਗੇ ਤੇ ਇੱਕ ਟਮਾਟਰ ਨੂੰ ਕਰਾਂਗੇ ਚੀਨੀ ਵਿੱਚ। ਤੇ ਆਪਾਂ ਦੋ ਟੁਕੜੇ ਕੀਤੇ ਹੋਏ ਆ ਤੇ ਪਹਿਲਾਂ ਆਪਾਂ ਇੱਕ ਟੁਕੜੇ 'ਤੇ ਲਗਾਵਾਂਗੇ ਇੱਕ ਚੁਟਕੀ ਹਲਦੀ। ਪਹਿਲਾਂ ਆਪਾਂ ਕਰਾਂਗੇ ਇਹਦੀ ਮਸਾਜ। ਇਹਦੀ ਮਸਾਜ ਆਪਾਂ ਕਰਾਂਗੇ ਘੱਟੋ ਘੱਟ 10 ਮਿੰਟ, 10 ਤੋਂ 12 ਮਿੰਟ ਤੱਕ ਆਪਾਂ ਇਸ ਟਮਾਟਰ 'ਤੇ ਲੱਗੀ ਹੋਈ ਹਲਦੀ ਟਮਾਟਰ ਦੀ ਕਰਾਂਗੇ ਚਿਹਰੇ 'ਤੇ ਮਸਾਜ 10-12 ਮਿੰਟ ਤੱਕ। ਮਸਾਜ ਕਰਨ ਤੋਂ ਬਾਅਦ ਆਪਾਂ ਆਪਣੇ ਫੇਸ ਨੂੰ ਕਰਾਂਗੇ ਵਾਸ਼। ਤੇ ਦੇਖੋ, ਮੈਂ ਆਪਣੇ ਚਿਹਰੇ 'ਤੇ ਅਪਲਾਈ ਕਰਕੇ ਦਿਖਾਉਣੀ ਆ। ਤੇ ਇੱਥੇ ਆਪਾਂ ਕਰਾਂਗੇ ਮਸਾਜ ਚੰਗੀ ਤਰ੍ਹਾਂ, ਆਪਣੇ ਚਿਹਰੇ 'ਤੇ ਕਰ ਲਾਂਗੇ ਮਸਾਜ ਪੂਰੇ ਫੇਸ 'ਤੇ। ਆਪਾਂ ਘੱਟੋ ਘੱਟ ਵੀ ਜੇ 10-15 ਮਿੰਟ ਤਾਂ ਇਹਦੀ ਮਸਾਜ ਕਰਨੀ ਕਰਨੀ ਆ ਚੰਗੀ ਤਰ੍ਹਾਂ। ਜੇ ਜ਼ਿਆਦਾ ਕਰ ਸਕਦੇ ਹੋ, ਜੇ ਤੁਹਾਡੇ ਕੋਲ ਖੁੱਲ੍ਹਾ ਟਾਈਮ ਹੈ ਤੇ ਤੁਸੀਂ ਜ਼ਿਆਦਾ ਟਾਈਮ ਵੀ ਕਰ ਸਕਦੇ ਹੋ, ਬਟ 15 ਮਿੰਟ, 10-12 ਮਿੰਟ ਜਾਂ 15 ਮਿੰਟ ਦੇ ਵਿੱਚ ਵਿੱਚ ਤੁਸੀਂ ਮਸਾਜ ਕਰਨੀ ਕਰਨੀ ਹੈ ਚੰਗੀ ਤਰ੍ਹਾਂ। ਇਹਨੂੰ ਚੰਗੀ ਤਰ੍ਹਾਂ ਆਪਾਂ ਚਿਹਰੇ 'ਤੇ ਸਾਰੇ ਹੀ, ਯਾਨੀ ਕਿ ਆਪਣੇ ਪੂਰੇ ਚਿਹਰੇ 'ਤੇ ਮਸਾਜ ਕਰਾਂਗੇ ਚੰਗੀ ਤਰ੍ਹਾਂ। ਇਹਦੇ ਨਾਲ ਨਾ ਆਪਣੀ ਜੋ ਹਲਦੀ ਆਪਾਂ ਲਗਾਈ ਹੈ, ਇਹਦੇ ਨਾਲ ਆਪਣੇ ਚਿਹਰੇ 'ਤੇ ਰੰਗਤ ਤਾਂ ਆਉਂਦੀ ਆਉਂਦੀ ਆ, ਤੇ ਜਿਹੜੀ ਇਹਦੀ ਟਮਾਟਰ ਹੁੰਦਾ ਨਾ, ਆਪਣੇ ਚਿਹਰੇ 'ਤੇ ਬਹੁਤ ਹੀ ਸਕਿਨ 'ਤੇ ਗਲੋ ਲਿਆਉਣ ਦਾ ਕੰਮ ਕਰਦਾ ਵਾ। ਇਹਨੂੰ ਆਪਾਂ ਖਾਣੇ 'ਚ ਤਾਂ ਯੂਜ਼ ਕਰ ਹੀ ਸਕਦੇ ਹਾਂ ਤੇ ਆਪਣੀ ਸਕਿਨ 'ਤੇ ਵੀ ਬਹੁਤ ਵਧੀਆ ਗਲੋ ਲੈ ਕੇ ਆਉਂਦਾ ਵਾ। ਤੇ ਇਹ ਆਪਾਂ ਡੇਲੀ ਹੀ ਯੂਜ਼ ਕਰੀਏ ਨਾ, ਕੋਈ ਇੰਨਾ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਵਾ। 5 ਮਿੰਟ ਬਸ ਆਪਾਂ ਨੂੰ, ਮੰਨ ਕੇ ਚਲੋ ਅੱਧਾ ਘੰਟਾ ਆਪਣੇ ਵਾਸਤੇ ਕੱਢਣਾ ਹੀ ਪੈਂਦਾ, ਕੋਈ ਇੰਨਾ ਟਾਈਮ ਨਹੀਂ ਲੱਗਦਾ ਹੈਗਾ ਗਾ। ਇਹ ਆਪਣੇ ਆਪਾਂ ਫਰੀ ਟਾਈਮ, ਦੁਪਹਿਰ ਟਾਈਮ ਜਦੋਂ ਆਪਾਂ ਫਰੀ ਹੁੰਦੇ ਹਾਂ, ਆਪਾਂ ਕਰ ਸਕਦੇ ਹਾਂ। ਤੇ ਘਰ ਵਿੱਚ ਹੀ ਆਪਣੇ ਇਹਨਾਂ ਚੀਜ਼ਾਂ ਵਿੱਚ, ਆਪਣੇ ਆਮ ਹੀ ਆਪਣੀ ਰਸੋਈ ਵਿੱਚ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਤੁਹਾਨੂੰ ਤਾਂ ਪਤਾ ਆਪਾਂ ਖਾਣੇ ਵਿੱਚ ਯੂਜ਼ ਕਰਦੇ ਹਾਂ। ਤੇ ਇਹਨੂੰ ਆਪਾਂ ਆਪਣੇ ਚਿਹਰੇ 'ਤੇ ਵੀ ਯੂਜ਼ ਕਰਕੇ ਆਪਣੇ ਚਿਹਰੇ 'ਤੇ ਆਪਾਂ ਗਲੋ ਲਿਆ ਸਕਦੇ ਹਾਂ। ਤੇ ਟਮਾਟਰ ਦੇ ਵਿੱਚ ਵਿਟਾਮਿਨ ਸੀ ਬਹੁਤ ਜ਼ਿਆਦਾ ਹੁੰਦੀ ਹੈ, ਇਹਦੇ ਨਾਲ ਆਪਣੇ ਚਿਹਰੇ 'ਤੇ ਬਹੁਤ ਹੀ ਜ਼ਿਆਦਾ ਗਲੋ ਆ ਜਾਂਦਾ ਵਾ। ਇਹਦੇ ਨਾਲ ਆਪਾਂ ਚੰਗੀ ਤਰ੍ਹਾਂ ਮਸਾਜ ਕਰਨੀ ਹੁੰਦੀ ਹੈ। ਇਹਦੇ 'ਤੇ ਆਪਾਂ ਹਲਦੀ ਯਾਨੀ ਕਿ ਇੰਨੀ ਜ਼ਿਆਦਾ ਨਹੀਂ ਲਗਾਉਣੀ ਹੁੰਦੀ, ਇੱਕ ਚੁਟਕੀ ਹਲਦੀ ਲਗਾਉਣੀ ਹੁੰਦੀ ਆ। ਬਹੁਤ ਹੀ ਫਾਇਦੇਮੰਦ ਹੁੰਦੀ ਹੈ ਟਮਾਟਰ ਦੀ ਮਸਾਜ ਆਪਣੀ ਸਕਿਨ 'ਤੇ।
ਤੇ ਇਹ ਡੇਲੀ ਕਰਨ ਨਾਲ ਆਪਾਂ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਮਿਲਦਾ ਵਾ। ਤੇ ਮੈਂ ਆਪਣੀਆਂ ਜੋ ਵੀ ਘਰੇ ਬਣਾਈਆਂ ਹੋਈਆਂ ਚੀਜ਼ਾਂ ਮੈਂ ਤੁਹਾਡੇ ਨਾਲ ਵੀਡੀਓ ਜਦੋਂ ਸ਼ੇਅਰ ਕਰਦੀ ਹਾਂ, ਜਦੋਂ ਵੀ ਮੈਂ ਇਹਨਾਂ ਚੀਜ਼ਾਂ ਨੂੰ ਯੂਜ਼ ਤਾਂ ਮੈਂ ਡੇਲੀ ਕਰਦੀ ਹਾਂ, ਬਟ ਮੇਰੇ ਕੋਲ ਵੀਡੀਓ ਬਣਾਉਣ ਦਾ ਡੇਲੀ ਟਾਈਮ ਨਹੀਂ ਹੁੰਦਾ ਵੀ ਜਦੋਂ ਮੇਰੇ ਕੋਲ ਟਾਈਮ ਹੁੰਦਾ ਵਾ, ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲੈਂਦੀ ਹਾਂ। ਬਟ ਇਹ ਚੀਜ਼ਾਂ ਮੈਂ ਡੇਲੀ ਹੀ ਆਪਣੇ ਫੇਸ 'ਤੇ ਯੂਜ਼ ਕਰਦੀ ਹਾਂ। ਮੈਂ ਪਹਿਲਾਂ ਜਦੋਂ ਦੀ ਯੂਜ਼ ਕਰਨ ਲੱਗੀ ਹਾਂ, ਮੈਨੂੰ ਘੱਟੋ ਘੱਟ ਵੀ ਸਾਲ ਹੋ ਗਿਆ ਚੀਜ਼ਾਂ ਨੂੰ ਯੂਜ਼ ਕਰਦੀ ਨੂੰ, ਅਤੇ ਮੈਂ ਤੁਹਾਡੇ ਨਾਲ ਹੁਣ ਆਪਣੀਆਂ ਵੀਡੀਓ ਸ਼ੇਅਰ ਕਰਨ ਲੱਗੀ ਹਾਂ। ਅਤੇ ਵੀਡੀਓ ਦੇ ਅੱਗੇ ਵਧਣ ਤੋਂ ਪਹਿਲਾਂ ਜੇ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਕਿਉਂਕਿ ਮੈਂ ਇੱਦਾਂ ਦੀਆਂ ਹੀ ਤੁਹਾਡੇ ਵਾਸਤੇ ਵੀਡੀਓ ਹਰ ਰੋਜ਼ ਲੈ ਕੇ ਆਉਂਦੀ ਹਾਂ ਨਵੀਆਂ ਨਵੀਆਂ। ਅਤੇ ਦੇਖੋ, ਮੈਂ ਪੂਰਾ ਟਮਾਟਰ ਯਾਨੀ ਕਿ ਪੂਰੀ ਚੰਗੀ ਤਰ੍ਹਾਂ ਆਪਣੇ ਚਿਹਰੇ 'ਤੇ ਐਨ ਹੋਈ ਇਸ ਕਰ ਲਿਆ ਸੀ, ਯੂਜ਼ ਕਰ ਲਿਆ ਸੀਗਾ। ਮੈਂ ਪੂਰਾ 15 ਮਿੰਟ ਇਹਦਾ ਕੀਤਾ ਸੀ ਯੂਜ਼। ਵੀਡੀਓ ਕਾਫੀ ਵੱਡੀ ਹੋ ਜਾਣੀ ਸੀ, ਫਿਰ ਮੈਂ ਕਟਿੰਗ ਕੀਤੀ ਸੀ, ਬਟ ਮੈਂ 15 ਮਿੰਟ ਇਹਦੀ ਮਸਾਜ ਕੀਤੀ ਸੀ ਚੰਗੀ ਤਰ੍ਹਾਂ। 15 ਮਿੰਟ ਮਸਾਜ ਕਰਨ ਤੋਂ ਬਾਅਦ ਆਪਾਂ 5 ਮਿੰਟ ਤਿੱਕਰਾਂ ਫਿਰ ਇਹਨੂੰ ਲੱਗਾ ਰਹਿਣ ਦੇਵਾਂਗੇ। 5 ਮਿੰਟ ਤੋਂ ਬਾਅਦ ਆਪਾਂ ਸਕਿਨ ਨੂੰ ਸਾਫ਼ ਕਰ ਲਾਂਗੇ ਪਾਣੀ ਨਾਲ। ਅਤੇ ਸਕਿਨ ਨੂੰ ਸਾਫ਼ ਕਰਨ ਤੋਂ ਬਾਅਦ ਦੇਖੋ ਕਿੰਨਾ ਜ਼ਿਆਦਾ ਫਾਇਦਾ ਹੋ ਗਿਆ ਸੀਗਾ। ਅਤੇ ਉਸ ਤੋਂ ਬਾਅਦ ਆਪਾਂ ਦੂਸਰਾ ਸਟੈਪ ਕਰਾਂਗੇ। ਇਹਦੇ 'ਤੇ ਆਪਾਂ ਲਗਾਵਾਂਗੇ ਜੋ ਅੱਧਾ ਟਮਾਟਰ ਸੀਗਾ, ਚੀਨੀ ਲਗਾਵਾਂਗੇ ਅਤੇ ਆਪਣਾ ਇਹਦਾ ਕਰਾਂਗੇ ਸਕਰੱਬ। ਅਤੇ ਹੁਣ ਆਪਾਂ ਇਹਦੀ ਮਸਾਜ ਕਰਾਂਗੇ ਅਤੇ ਇਹਦੀ ਮਸਾਜ ਆਪਾਂ 10 ਮਿੰਟ ਤੱਕ ਕਰਾਂਗੇ ਚੀਨੀ ਅਤੇ ਟਮਾਟਰ ਦੀ। ਅਤੇ ਇਹਦੇ 'ਤੇ ਜੋ ਆਪਣਾ ਥੋੜ੍ਹਾ ਜਿਹਾ ਪੀਲਾਪਨ ਜਿਹਾ ਚਿਹਰੇ 'ਤੇ ਕਿਤੇ ਆ ਵੀ ਜਾਂਦਾ ਨਾ, ਟਮਾਟਰ ਅਤੇ ਹਲਦੀ ਦਾ ਆਪਾਂ ਪਹਿਲਾਂ ਯੂਜ਼ ਕੀਤਾ ਸੀਗਾ, ਅਤੇ ਜੇ ਕਿਤੇ ਇਹਦੇ ਨਾਲ ਸਾਰਾ ਉਹ ਪੀਲਾਪਨ ਨਿਕਲ ਜਾਂਦਾ ਵਾ, ਆਪਾਂ ਨੂੰ ਬਾਅਦ ਵਿੱਚ ਸਾਬਣ ਵਗੈਰਾ ਜਾਂ ਫੇਸ ਵਾਸ਼ ਵਗੈਰਾ ਯੂਜ਼ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਅਤੇ ਆਪਾਂ 10 ਮਿੰਟ ਤੱਕ ਚੰਗੀ ਤਰ੍ਹਾਂ ਆਪਣੇ ਚਿਹਰੇ 'ਤੇ ਮਸਾਜ ਕਰਾਂਗੇ ਹੁਣ ਚੀਨੀ ਅਤੇ ਟਮਾਟਰ ਦੀ। ਇਹਦੇ ਨਾਲ ਵੀ ਆਪਣੀ ਸਕਿਨ 'ਤੇ ਜੋ ਮੰਨ ਕੇ ਚੱਲੋ ਕਾਲੇ ਜਿਹੇ ਧੱਬੇ ਜਿਹੇ ਚਿਹਰੇ 'ਤੇ ਬਣ ਜਾਂਦੇ ਨੇ ਨਾ, ਸਕਿਨ ਜੇ ਸਰਦੀਆਂ ਦੇ ਵਿੱਚ ਅਚਾਨਕ ਹੀ ਸਕਿਨ ਡਰਾਈ ਜਿਹੀ ਹੋ ਜਾਂਦੀ ਹੈ, ਇਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਮਿਲਦਾ। ਚੀਨੀ ਅਤੇ ਟਮਾਟਰ ਦੀ ਮਸਾਜ ਕਰਨ ਨਾਲ ਬਹੁਤ ਹੀ ਜ਼ਿਆਦਾ ਆਪਣੀ ਸਕਿਨ ਨੂੰ ਫਾਇਦਾ ਮਿਲਦਾ ਵਾ। ਅਤੇ ਡੇਲੀ ਹੀ ਮਸਾਜ ਕਰਨੀ ਚਾਹੀਦੀ ਹੈ ਇੱਦਾਂ। ਤੁਸੀਂ ਸਾਰੇ ਸਟੈਪ ਫੋਲੋ ਕਰੇ ਨਾ ਅਤੇ ਡੇਲੀ ਕਰਕੇ ਦੱਸਣਾ ਮੈਨੂੰ ਵੀ ਕਿੱਦਾਂ ਕੁ ਫਾਇਦਾ ਆਇਆ ਤੁਹਾਨੂੰ। ਮੈਨੂੰ ਤਾਂ ਕਾਫੀ ਜ਼ਿਆਦਾ ਫਾਇਦਾ ਆਇਆ ਸੀਗਾ। ਮੈਂ ਤਾਂ ਡੇਲੀ ਹੀ ਯੂਜ਼ ਕਰਦੀ ਰਹਿੰਦੀ ਇਹਨਾਂ ਚੀਜ਼ਾਂ ਨੂੰ। ਮੈਂ ਆਪਣੀ ਖਾਣੇ ਵਿੱਚ ਤਾਂ ਭਾਵੇਂ ਘੱਟ ਇਸਤੇਮਾਲ ਕਰਾਂ ਅਤੇ ਬਟ ਮੈਂ ਆਪਣੀ ਸਕਿਨ 'ਤੇ, ਹੱਥਾਂ 'ਤੇ, ਪੈਰਾਂ 'ਤੇ ਇਹਨਾਂ ਚੀਜ਼ਾਂ ਦਾ ਬਹੁਤ ਜ਼ਿਆਦਾ ਯੂਜ਼ ਕਰਦੀ ਹਾਂ ਅਤੇ ਮੈਨੂੰ ਬਹੁਤ ਜ਼ਿਆਦਾ ਫਾਇਦਾ ਮਿਲਦਾ ਵਾ। ਅਤੇ ਮੈਂ ਬਾਹਰ ਦੀ ਚੀਜ਼ ਬਿਲਕੁਲ ਵੀ ਨਹੀਂ ਵਰਤਦੀ। ਬਾਹਰ ਦੀਆਂ ਚੀਜ਼ਾਂ 'ਤੇ ਤੁਹਾਨੂੰ ਪਤਾ ਹੀ ਆ, ਬਜ਼ਾਰੂ ਦੇ ਕੈਮੀਕਲ ਕਾਫੀ ਜ਼ਿਆਦਾ ਹੁੰਦੇ ਨੇ, ਆਪਾਂ ਨੂੰ ਘੱਟ ਯੂਜ਼ ਕਰਨਾ ਚਾਹੀਦਾ ਵਾ। ਆਪਾਂ ਨੂੰ ਘਰ ਦੀਆਂ ਚੀਜ਼ਾਂ ਦਾ ਯੂਜ਼ ਕਰਕੇ ਹੀ ਆਪਣੀ ਸਕਿਨ ਨੂੰ ਵਧੀਆ ਬਣਾਉਣਾ ਚਾਹੀਦਾ ਵਾ ਅਤੇ ਇਹ ਬਹੁਤ ਹੀ ਆਪਣੇ ਚਿਹਰੇ ਵਾਸਤੇ ਫਾਇਦੇਮੰਦ ਹੁੰਦੀਆਂ ਨੇ। ਅਤੇ ਇੱਥੇ ਆਪਾਂ ਚੰਗੀ ਤਰ੍ਹਾਂ 10 ਮਿੰਟ ਤੱਕ ਕਰ ਲਾਂਗੇ ਮਸਾਜ।
ਤੇ ਮਸਾਜ ਕਰਦੇ ਵਕਤ ਨਾ ਤੁਸੀਂ ਥੋੜ੍ਹਾ ਜਿਹਾ ਨਾ ਇਹਨੂੰ ਪੁਸ਼ ਕਰਕੇ, ਯਾਨੀ ਕਿ ਇਹਦਾ ਪਾਣੀ ਵਗੈਰਾ ਬਿਲਕੁਲ ਟਮਾਟਰ ਦਾ ਕੱਢ ਕੇ ਆਪਣੀ ਸਕਿਨ 'ਤੇ ਲਗਾਈ ਜਾਣਾ ਵਾ। ਥੋੜ੍ਹਾ ਜਿਹਾ ਨੱਪੋਗੇ ਤੇ ਪਾਣੀ ਆਪਣੇ ਆਪ ਟਮਾਟਰ ਦਾ ਬਾਹਰ ਆ ਜਾਊਗਾ ਤੇ ਆਪਣੀ ਸਕਿਨ 'ਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਵਾ। ਤੇ ਇੱਥੇ 10 ਮਿੰਟ ਤੱਕ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਮਸਾਜ ਤੇ ਫਿਰ ਕਰਾਂਗੇ ਆਪਣੇ ਚਿਹਰੇ ਨੂੰ ਪਾਣੀ ਨਾਲ ਧੋ ਲਵਾਂਗੇ। ਤੇ ਲਓ ਜੀ, ਆਪਾਂ ਪੂਰਾ ਟਮਾਟਰ ਖਾਲੀ ਕਰ ਦਿੱਤਾ ਸੀ ਤੇ 5 ਮਿੰਟ ਆਪਾਂ ਇੱਦਾਂ ਹੀ ਰਹਿਣ ਦੇਵਾਂਗੇ। 5 ਮਿੰਟ ਰੱਖਣ ਤੋਂ ਬਾਅਦ ਆਪਾਂ ਆਪਣੀ ਸਕਿਨ ਨੂੰ ਧੋ ਲਿਆ ਸੀ ਤੇ ਦੇਖੋ ਕਿੰਨਾ ਜ਼ਿਆਦਾ ਫਰਕ ਆ ਗਿਆ ਸੀਗਾ, ਮੇਰੀ ਸਕਿਨ 'ਤੇ ਕਾਫੀ ਜ਼ਿਆਦਾ ਗਲੋ ਆ ਗਿਆ ਸੀਗਾ। ਤੇ ਲਓ ਜੀ, ਇਸ ਦੇ ਨਾਲ ਹੀ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ the and. Video ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਜੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਆਪਣੀ ਸਕਿਨ ਦਾ ਧਿਆਨ ਰੱਖਿਆ ਕਰੋ। ਮਿਲਦੇ ਹਾਂ ਨੈਕਸਟ ਵੀਡੀਓ ਤੇ, ਉਦੋਂ ਤੱਕ ਲਈ ਬਾਏ ਬਾਏ।